ਸਿਰ ਕੰਪਿਉ ਪਗ ਡਗਮਗੇ, ਨੈਣ ਜੋਤ ਤੇ ਹੀਨ। ਆਪਾਂ ਇਹ ਸ਼ਲੋਕ ਨੂੰ ਸਮਝਣਾ। ਜ਼ਿਆਦਾਤਰ ਜਦੋਂ ਆਪਾਂ ਦੇਖਦੇ ਹਾਂ ਨੂੰ ਬੁਢੇਪੇ ਨਾਲ ਇਹਦੇ ਅਰਥ ਕੀਤੇ ਜਾਂਦੇ ਆ ਵੀ ਜਦੋਂ ਬੰਦਾ ਬੁੱਢਾ ਹੁੰਦਾ ਹੈ ਸਿਰ ਹਿੱਲਣ ਲੱਗ ਜਾਂਦਾ। ਪਰ ਜਦੋਂ ਆਪਾਂ ਗੁਰਮਤਿ ਅਨੁਸਾਰ ਦੇਖਾਂਗੇ, ਗੁਰਬਾਣੀ ਕਹਿੰਦੀ ਹੈ ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਹੁਣ ਇੱਥੇ ਫਿਰ ਇਹਦਾ ਮਤਲਬ ਸਮਝਣ ਦੀ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਯਾਦ ਰੱਖਿਓ ਕੋਈ ਵਿਦਵਤਾ ਨਹੀਂ ਘੋਟ ਰਹੇ ਆਪਾਂ। ਸਿਰ ਕੰਪਨ ਦਾ ਆਪਾਂ ਕਹਿੰਦੇ ਸਿਰ ਕੀ ਹੈ? ਸਾਡਾ ਸਿਰ ਆ ਜਿਹੜਾ ਮੱਤ ਨਾਲ ਜੁੜਿਆ, ਸਿਰ ਦੇ ਵਿੱਚ ਮੱਤ ਆ। ਸੀਸ ਵੀ ਆਪਾਂ ਤਾਂ ਹੀ ਗੁਰੂ ਨੂੰ ਝੁਕਾਉਂਦੇ ਆ, ਮੱਤ ਨੀਵੀਂ ਕਰਦੇ ਆ ਗੁਰੂ ਅੱਗੇ। ਹੁਣ ਜਦੋਂ ਗੁਰੂ ਸਾਹਿਬ ਕਹਿੰਦੇ ਤੇਰੀ ਮੱਤ ਦੇ ਸਾਰੇ ਦਾ ਤੂੰ ਵਿਵੇਕ ਬੁੱਧੀ ਛੱਡਤੀ, ਗੁਰੂ ਦੀ ਮੱਤ ਛੱਡ ਦਿੱਤੀ, ਫਿਰ ਕੀ ਹੋ ਜਾਣਾ? ਤੇਰਾ ਜੀਵਨ ਦਾ ਢਾਂਚਾ ਹਿੱਲ ਜਾਣਾ। ਸਿਰ ਕੰਪਿਓ ਪਹਿਲਾਂ ਤੇਰਾ ਤੇਰੀ ਮੱਤ ਹਿੱਲੂ, ਮੱਤ ਤੋਂ ਬਾਅਦ ਪਗ ਡਗਮਗੇ, ਫਿਰ ਤੇਰੇ ਪੈਰ ਵੀ ਹਿੱਲ ਜਾਣੇ ਆ, ਅੱਖਾਂ ਤੋਂ ਤੈਨੂੰ ਦਿਸਣੋਂ ਬੰਦ ਹੋ ਜਾਣਾ, ਨੈਣ ਜੋਤ ਤੇ ਹੀਨ। ਹੁਣ ਦਿਸਣੋਂ ਬੰਦ ਐ ਨਹੀਂ ਹੋਣਾ ਵੀ ਉਵੇਂ ਬੰਦ ਹੋ ਜਾਣਾ, ਅੱਖਾਂ ਡੇਲੇ ਬੰਦ ਬੰਦ ਹੋ ਜਾਣਾ, ਇਹ ਨਹੀਂ, ਇਹ ਤਾਂ ਦਿੰਦਾ ਸਾਨੂੰ ਅੱਜ ਵੀ ਸਾਰਾ ਕੁਝ, ਪਰ ਸਾਨੂੰ ਸਹੀ ਗਲਤ ਨਹੀਂ ਦਿਸਣਾ, ਝੂਠ ਕੀ ਹੈ ਨਹੀਂ ਦਿਸਣਾ, ਸਾਨੂੰ ਅੰਧ ਵਿਸ਼ਵਾਸ ਨਹੀਂ ਦਿਸਣਾ, ਸਾਨੂੰ ਪਖੰਡੀ ਬਾਬੇ ਨਜ਼ਰ ਨਹੀਂ ਆਉਣੇ, ਸਾਨੂੰ ਮਟੀਆਂ ਸ਼ਹੀਦਾਂ ਦੇ ਸਥਾਨ ਲੱਗਣੇ ਆ, ਸਾਨੂੰ ਊਟ ਪਟਾਂਗ ਚੰਗਾ ਲੱਗੂ, ਕਿਉਂਕਿ ਨੈਣ ਜੋਤ ਤੋਂ ਹੀਨ ਹੋ ਗਏ। ਫਿਰ ਪੈਰਾਂ ਨੇ ਵੀ ਨਹੀਂ ਦੇਖਣਾ, ਪੈਰਾਂ ਨੇ ਠੇਕੇ ਤੇ ਵੀ ਜਾ ਵੜਨਾ, ਪੈਰਾਂ ਨੇ ਕੰਜਰੀਆਂ ਵਾਂਗੂ ਨੱਚ ਵੀ ਲੈਣਾ, ਪੈਰਾਂ ਨੇ ਮਟੀਆਂ ਤੇ ਕੜਛਾ ਚੱਕ ਕੇ ਤੇ ਲੱਸੀ ਪਾਉਣ ਵੀ ਚਲੇ ਜਾਣਾ। ਪਗ ਡਗਮਗੇ ਹੋ ਗਏ ਨਾ। ਹੁਣ ਅੱਖਾਂ ਤੋਂ ਦਿਸਣੋਂ ਬੰਦ ਹੋ ਗਿਆ, ਇਹਨੂੰ ਐ ਨਹੀਂ ਪਤਾ ਲੱਗਣਾ ਮੈਂ ਜਾ ਕਿੱਧਰ ਰਿਹਾ, ਮੈਂ ਕੀ ਕਰ ਰਿਹਾ, ਕਿਉਂਕਿ ਵਿਵੇਕ ਬੁੱਧੀ ਕੋਲ ਨਹੀਂ ਰਹੀ, ਗੁਰੂ ਦਾ ਗਿਆਨ ਕੋਲੇ ਨਹੀਂ। ਗਿਆਨਹੀਨੰ ਅਗਿਆਨ ਪੂਜਾ, ਅੰਧ ਵਰਤਾਵਾ ਭਾਉ ਦੂਜਾ। ਜਦੋਂ ਮੈਂ ਗਿਆਨ ਤੋਂ ਹੀਣਾ ਹੋ ਗਿਆ, ਵਿਵੇਕ ਬੁੱਧੀ ਮੇਰੇ ਕੋਲ ਗੁਰੂ ਦੀ ਮੱਤ ਨਹੀਂ, ਫਿਰ ਮੇਰੇ ਪੈਰਾਂ ਨੂੰ ਪਤਾ ਨਹੀਂ ਮੈਂ ਕਿੱਧਰ ਤੁਰ ਰਿਹਾ। ਇਹ ਲੜਾਈ ਝਗੜਾ ਵੀ ਕਰੀ ਜਾਂਦੇ ਆ, ਇਹ ਠੱਗੀ ਚੋਰੀ ਵੀ ਕਰਕੇ ਭੱਜ ਜਾਂਦੇ ਆ, ਡਾਕੇ ਵੀ ਮਾਰ ਜਾਂਦੇ ਆ, ਕਤਲੋਗਾਰ ਵੀ ਕਰ ਜਾਂਦੇ ਆ। ਫਿਰ ਇਹ ਨੈਣ ਜੋਤ ਹੀਨ, ਜੇ ਤੁਸੀਂ ਦੇਖਣਾ ਆਪਣੇ ਬੜੇ ਬੜੇ ਗਾਤਰਿਆਂ ਵਾਲੇ, ਚੌੜੀ ਪੱਟੀਆਂ ਵਾਲੇ ਮੇਰੇ ਵਰਗੇ, ਬੱਕਰੇ ਨੂੰ ਘੋੜਾ ਕਹਿੰਦੇ ਦੇਖਿਆ ਹੋਣਾ, ਨੈਣ ਜੋਤ ਤੋਂ ਅੰਨੇ ਹੀ ਨੇ ਅੱਖਾਂ ਤੋਂ। ਕਹਿੰਦੇ ਨਾ ਬੱਕਰੇ ਨੂੰ ਘੋੜਾ, ਆਪਾਂ ਸਾਰਿਆਂ ਨੇ ਦੇਖਿਆ ਸਮਾਜ ਦੇ ਵਿੱਚ ਸਾਡੇ ਕੀ ਵਰਤਾਰਾ ਵਰਤ ਰਿਹਾ, ਬੱਕਰੇ ਨੂੰ ਘੋੜਾ ਕਹਿੰਦੇ ਆ। ਉਹ ਨੈਣ ਜੋਤ ਤੋਂ ਹੀਣ ਆ, ਕਿਉਂ ਆ? ਸਿਰ ਕੰਪਿਓ, ਕਿਉਂਕਿ ਉਹਨਾਂ ਦੇ ਕੋਲ ਵਿਵੇਕ ਬੁੱਧੀ ਨਹੀਂ ਹੈ, ਗਿਆਨਹੀਨ ਹੈ ਉਹ।
ਹੁਣ ਭਾਉ ਦੂਜਾ ਦੂਜੇ ਪਾਸੇ ਚੱਲ ਪਏ ਪੈਰ ਗਲਤ ਰਸਤੇ ਤੇ। ਸਿਰ ਕੰਪਿਉ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਪਈ। ਹੇ ਨਾਨਕ, ਜਦੋਂ ਮੇਰੀ ਅਵਸਥਾ ਆ ਬਣ ਗਈ, ਮੇਰੇ ਹਾਲਾਤ ਆ ਹੋਏ, ਮੇਰੇ ਕੋਲੇ ਗੁਰੂ ਦੀ ਮੱਤ ਨਾ ਹੋਈ, ਤਉ ਨਾ ਹਰ ਰਸ ਲੀਨ, ਫਿਰ ਜ਼ਿੰਦਗੀ ਜਿਉਣ ਦਾ ਆਨੰਦ, ਗੁਰੂ ਦਾ ਆਨੰਦ, ਗੁਰੂ ਦਾ ਪਿਆਰ, ਗੁਰੂ ਦੀ ਖੁਸ਼ੀ ਮੇਰੀ ਜ਼ਿੰਦਗੀ 'ਚ ਨਹੀਂ ਆਉਣੀ। ਫਿਰ ਚੜ੍ਹਦੀ ਕਲਾ ਮੇਰੇ ਵਿੱਚ ਨਹੀਂ ਆਏਗੀ। ਫਿਰ ਮੈਂ ਪਤਾ ਹੀ ਨਹੀਂ ਕਿੱਥੇ ਕਿੱਥੇ ਜਾਂਦਾ ਰਹਾਂਗਾ, ਕਿੱਥੇ ਕਿੱਥੇ ਮੱਥਾ ਟੇਕਾਂਗਾ, ਕਿਹਨੂੰ ਕਿਹਨੂੰ ਮਹਾਂਪੁਰਖ ਕਹਿੰਦਾ ਫਿਰਾਂਗਾ। ਇਹਦਾ ਕਿੱਥੋਂ ਬਿਮਾਰੀ ਕਿੱਥੋਂ ਸ਼ੁਰੂ ਹੋਣੀ ਆ? ਗੁਰੂ ਸਾਹਿਬ ਨੇ ਸਾਨੂੰ ਬਿਮਾਰੀ ਦੱਸੀ ਆ ਵੀ ਇਹ ਕਿੱਥੋਂ ਚੱਲਦੀ ਆ। ਜਿਵੇਂ ਇੱਕ ਕਾਬਲ ਡਾਕਟਰ ਦੱਸ ਦਿੰਦਾ ਨਾ ਵੀ ਭਾਈ ਆ ਤੇਰਾ ਮੂੰਹ ਪੱਕਿਆ, ਤੈਨੂੰ ਕਬਜ਼ੀ ਆ, ਕਾਂਬਾ ਲੱਗ ਕੇ ਬੁਖਾਰ ਹੋਇਆ, ਤੈਨੂੰ ਮਲੇਰੀਆ ਮੱਛਰ ਲੜ ਗਿਆ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਸਿਰ ਕੰਪਿਓ, ਜਦੋਂ ਤੂੰ ਮੱਤ ਛੱਡ ਦਿੱਤੀ, ਵਿਵੇਕ ਬੁੱਧੀ ਛੱਡ ਦਿੱਤੀ, ਗੁਰੂ ਦੀ ਮੱਤ ਤੇਰੇ ਕੋਲੇ ਨਹੀਂ ਹੈ, ਫਿਰ ਤੇਰੇ ਪੈਰ ਗਲਤ ਰਸਤੇ ਚੱਲਣਗੇ। ਫਿਰ ਤੂੰ ਅੱਖਾਂ ਤੋਂ ਤੈਨੂੰ ਦਿਸਣਾ ਬੰਦ ਹੋ ਜਾਣਾ, ਫਿਰ ਤੈਨੂੰ ਮਾਂ ਪਿਓ ਵੀ ਨਹੀਂ ਦਿਸਣੇ, ਭੈਣ ਭਰਾ ਨਹੀਂ ਦਿਸਣੇ, ਫਿਰ ਤੈਨੂੰ ਕੁਛ ਨਹੀਂ ਦਿਸੇਗਾ, ਕਿਉਂਕਿ ਨੈਣ ਜੋਤ ਤੋਂ ਹੀਣਾ ਹੋ ਗਿਆ। ਫਿਰ ਸਭ ਰਿਸ਼ਤੇ ਨਾਤੇ ਤੈਨੂੰ ਦਿਸਣੋਂ ਬੰਦ ਹੋ ਜਾਣੇ ਆ। ਇਹ ਅਰਥ ਕਿਸ ਤਰ੍ਹਾਂ ਲੱਗਦੇ ਨੇ ਵੀ ਅਰਥ ਆਹ ਸਹੀ ਆ ਜਾਂ ਬੁੱਢੇ ਕਰਕੇ ਵੀ ਅਸੀਂ ਤਾਂ ਬੁੱਢੇ ਹੋ ਗਏ, ਸਿਰ ਕੰਬਣ ਲੱਗ ਗਿਆ, ਅੱਖਾਂ ਤੋਂ ਦਿਸਣੋਂ ਬੰਦ ਹੋ ਗਿਆ, ਇਹ ਅਰਥ ਨੇ। ਇਹ ਤੁਸੀਂ ਕਮੈਂਟਾਂ 'ਚ ਦੱਸਣਾ, ਵੀਡੀਓ ਵੱਡੀ ਹੋ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।